ਪੰਜ ਪਿਆਲੇ ਪੰਜ ਪੀਰ, ਛਠੋਂ ਪੀਰ ਬੈਠਾ ਗੁਰੂ ਭਾਰੀ। ਅਰਜਨ ਕਾਇਆ ਪਲਟ ਕੈ, ਮੂਰਤ ਹਰਗੋਬਿੰਦ ਸਵਾਰੀ। ਚੱਲੀ ਪੀੜ੍ਹੀ ਸੋਢੀਆਂ, ਰੂਪ ਦਿਖਾਵਨ ਵਾਰੋ ਵਾਰੀ। ਦਲ ਭੰਜਨ ਗੁਰ ਸੂਰਮਾ, ਬੜ ਜੋਧਾ ਬਹੁ ਪਰ ਉਪਕਾਰੀ। ਦਲ ਭੰਜਨ ਗੁਰ ਸੂਰਮਾ, ਬੜ ਜੋਧਾ ਗੁਰ ਪਰ ਉਪਕਾਰੀ। ਐਸੇ ਦੀਨ ਦਿਆਲ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਜਿਨ੍ਹਾਂ ਦਾ ਪ੍ਰਕਾਸ਼ ਪੁਰਬ ਸਮੂਹ ਸੰਗਤਾਂ ਆਲ ਵਰਲਡ ਤੇ ਬੜੀ ਧੂਮ-ਧਾਮ ਦੇ ਨਾਲ ਮਨਾ ਰਹੀਆਂ ਹਨ। ਆਓ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ 1595 ਵਿੱਚ ਗੁਰੂ ਕੀ ਵਡਾਲੀ, ਜੋ ਕਿ ਛੇਹਰਟੇ ਦੇ ਬਿਲਕੁਲ ਨਜ਼ਦੀਕ ਹੈ, ਉੱਥੇ ਗੁਰੂ ਸਵਾਰਿਓ ਇਹਨਾਂ ਦਾ ਜਨਮ ਹੋਇਆ ਔਰ 7 ਸਾਲ ਦੀ ਉਮਰ ਦੇ ਵਿੱਚ ਆਪ ਜੀ ਦੀ ਸਿੱਖਿਆ ਦੀਖਿਆ ਭਾਈ ਗੁਰਦਾਸ ਜੀ ਤੇ ਬਾਬਾ ਬੁੱਢਾ ਜੀ ਤਿਨਾਂ ਦੇ ਦੇਖ ਰੇਖ ਦੇ ਵਿੱਚ ਹੋਈ। ਇਹਨਾਂ ਦੇ ਸੰਪੂਰਨ ਇਤਿਹਾਸ ਤੇ ਸਾਂਝ ਪਾਉਣ ਲਈ ਆਓ ਪਹਿਲਾਂ ਮਾਤਾ ਗੰਗਾ ਜੀ ਅਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਮਹਿਮਾ ਗਾਇਨ ਕਰੀਏ ਔਰ ਉਪਰੰਤ ਗੁਰੂ ਸਾਹਿਬ ਦੇ ਪ੍ਰਕਾਸ਼ ਦਿਹਾੜਿਆਂ ਦੀ ਵਾਰਤਾ ਸਾਂਝੀ ਕਰੀਏ ਜੀ।
ਤੇ ਗੁਰੂ ਅਰਜਨ ਦੇਵ ਜੀ ਵਿਆਹ ਤੋਂ ਬਹੁਤ ਵਰ੍ਹੇ ਬਾਅਦ ਦੇ ਵਿੱਚ, 23-24 ਵਰ੍ਹੇ ਤਕਰੀਬਨ, ਇਹਨਾਂ ਦਾ ਜਨਮ ਹੁੰਦਾ ਹੈ। ਜਨਮ ਤੋਂ ਪਹਿਲਾਂ ਪ੍ਰਿਥੀ ਚੰਦ, ਜੋ ਕਿ ਗੁਰੂ ਘਰ ਦੇ ਨਾਲ ਖਾਰ ਖਾਂਦਾ ਹੈ, ਗੁਰੂ ਘਰ ਦਾ ਵਿਰੋਧੀ ਹੈ, ਗੁਰੂ ਘਰ ਤੇ ਆਪਣਾ ਹੱਕ ਜਮਾਉਂਦਾ ਹੈ, ਬੜੀਆਂ ਕੋਝੀਆਂ ਚਾਲਾਂ ਚੱਲਦਾ ਰਿਹਾ।
ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਭਾਣੇ ਦੇ ਵਿੱਚ ਰਹੇ। ਇੱਕ ਦਿਨ ਪਿਆਰਿਓ ਐਸਾ ਆਇਆ, ਮਾਤਾ ਗੰਗਾ ਜੀ ਸੰਗਤ ਵੱਲੋਂ ਭੇਟਾ ਹੋਏ ਮਹਿੰਗੇ ਮਹਿੰਗੇ ਦੁਸ਼ਾਲੇ ਧੋ ਕੇ ਸੁੱਕਣੇ ਪਾ ਰਹੇ ਨੇ। ਕਰਮੋ ਜਠਾਣੀ ਜਿਹੜੀ ਪ੍ਰਿਥੀ ਚੰਦ ਦੇ ਘਰੋਂ ਆ ਪਿਆਰਿਓ, ਉਸ ਦੇ ਘਰ ਵਾਹਿਗੁਰੂ ਨੇ ਦਾਤ ਦਿੱਤੀ ਹੋਈ ਹੈ, ਪੁੱਤਰ ਹੈ, ਤੇ ਮਿਹਣਾ ਮਾਰਦੀ ਹੈ, ਗੰਗਾ, ਇਹ ਕਿਹਨਾਂ ਵਾਸਤੇ ਧੋਣ ਡਈ ਹੈ, ਇਹ ਕਿਹਨਾਂ ਵਾਸਤੇ ਬਣਾਉਣ ਡਈ ਹੈ, ਇਹ ਤਾਂ ਸਾਰਾ ਕੁਝ ਸਾਡਾ ਹੀ ਹੈ। ਬੜੇ ਮਿਹਣੇ ਮਾਰੇ। ਸੰਤ ਗਿਆਨੀ ਮਸਕੀਨ ਜੀ, ਉਹਨਾਂ ਦੀ ਕਥਾ ਅਨੁਭਵ ਦੇ ਨਾਲ ਪਿਆਰਿਓ ਕਦੇ ਜੁੜੀਏ ਨਾ, ਤੇ ਬੜੀਆਂ ਡੂੰਘੀਆਂ ਖੋਜਾਂ ਸਨ ਉਹਨਾਂ ਦੀਆਂ। ਉਹ ਕਹਿੰਦੇ, ਤੁਹਾਡਾ ਦੁਸ਼ਮਣ ਕੌਣ? ਤੇ ਆਪੇ ਹੀ ਸਵਾਲ ਦਾ ਜਵਾਬ ਦਿੰਦੇ, ਕਹਿੰਦੇ ਸੱਜਣ। ਜਿਹਦੀ ਜਾਣ ਪਛਾਣ ਨਹੀਂ ਪਿਆਰਿਓ, ਦੁਸ਼ਮਣ ਕੀ ਕਰੇਗਾ? ਜਿਹਦੀ ਜਾਣ ਪਛਾਣ ਹੈ, ਜਿਹਨੂੰ ਕੋਈ ਲਗਾਓ ਹੈ, ਉਹੀ ਦੁਸ਼ਮਣ ਬਣੇਗਾ ਨਾ। ਔਰ ਦੁਸ਼ਮਣੀ ਕਮਾਉਣ ਵਾਸਤੇ ਇਹ ਸ਼ਰੀਕਾ ਕਰਮੋ ਇਹ ਤਾਨੇ ਮਿਹਣੇ ਮਾਰਦੀ ਹੈ, ਜਿਹੜੇ ਮਾਤਾ ਗੰਗਾ ਦੇ ਕੋਲੋਂ ਸਹਾਰੇ ਨਹੀਂ ਜਾਂਦੇ। ਸੋ ਗੁਰੂ ਸਵਾਰਿਓ, ਅੱਜ ਕੱਲ੍ਹ ਇਹ ਵੀ ਪ੍ਰਚਲਿਤ ਹੈ ਬੜਾ ਕਿ ਹਰ ਕੋਈ ਆਪਣੇ ਦੁੱਖਾਂ ਤੋਂ ਓਨਾ ਦੁਖੀ ਨਹੀਂ ਜਿੰਨਾ ਕਿਸੇ ਦਾ ਸੁੱਖ ਵੇਖ ਕੇ ਦੁਖੀ ਹੁੰਦਾ। ਇਹ ਵੀ ਅਤਕਥਨੀ ਨਹੀਂ ਜੇ। ਅੱਜ ਕੱਲ੍ਹ ਕੋਈ ਆਪਣੇ ਦੁੱਖਾਂ ਤੋਂ ਓਨਾ ਦੁਖੀ ਨਹੀਂ ਜਿੰਨਾ ਕਿਸੇ ਦਾ ਸੁੱਖ ਵੇਖ ਕੇ ਦੁਖੀ ਹੋਵੇਗਾ। ਨਿਰਾਸ਼ੇ ਹੋਏ ਮਾਤਾ ਗੰਗਾ ਜੀ ਬੈਠੇ ਨੇ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਆਏ, ਚਿਹਰਾ ਉਤਰਿਆ ਵੇਖ ਕੇ ਕਹਿਣ ਲੱਗੇ, ਭਲੀਏ ਲੋਕੇ ਕੀ ਗੱਲ ਹੈ, ਚਿਹਰਾ ਉਤਰਿਆ ਹੈ? ਕਹਿਣ ਲੱਗੇ, ਪ੍ਰਭੂ, ਵਿਆਹ ਸ਼ਾਦੀ ਨੂੰ ਬੜਾ ਟਾਈਮ ਹੋ ਗਿਆ, ਆਪਣੇ ਘਰ ਮਾਲਕ ਨੇ ਦਾਤ ਨਹੀਂ ਦਿੱਤੀ, ਇਸ ਕਰਕੇ ਮਨ ਥੋੜ੍ਹਾ ਪਰੇਸ਼ਾਨ ਹੈ। ਕਹਿੰਦੇ ਪਰੇਸ਼ਾਨੀ ਦਾ ਕੋਈ ਕਾਰਨ ਹੋਵੇਗਾ, ਕਿਸੇ ਕਿਹਾ ਹੋਵੇਗਾ, ਕਿਉਂ ਤਾਂ ਆਪ ਜਾਣੀ ਜਾਣ ਸਨ, ਉਹਨਾਂ ਨੂੰ ਕਿਹੜੀ ਭੁੱਲ ਸੀ। ਕਹਿਣ ਲੱਗੇ ਕਿ ਤੁਹਾਡੀ ਭਰਜਾਈ ਨੇ ਅੱਜ ਬੜੇ ਤਾਨੇ ਮਿਹਣੇ ਮਾਰੇ ਨੇ ਤੇ ਵੇਖ ਕੇ ਮੇਰੇ ਤੋਂ ਸਹਾਰੇ ਨਹੀਂ ਗਏ। ਵੈਸੇ ਤੇ ਆਪ ਜੀ ਨੂੰ ਪਤਾ ਕਿ ਮੈਂ ਆਪ ਜੀ ਤੇ ਮਾਲਕ ਦੀ ਰਜ਼ਾ ਦੇ ਵਿੱਚ ਰਹਿੰਦੀ ਹਾਂ, ਹੁਣ ਪਿਆਰਿਓ, ਗੁਰੂ ਜੀ ਮੁਸਕਰਾਏ, ਕਹਿਣ ਲੱਗੇ, ਅਗਰ ਪੁੱਤਰ ਚਾਹੀਦਾ ਹੈ ਨਾ ਤੇ ਬਾਬਾ ਬੁੱਢਾ ਜੀ ਦੀ ਬੀੜ ਤੇ ਚਲੇ ਜਾ, ਬਾਬਾ ਬੁੱਢਾ ਜੀ ਪੁੱਤਰਾਂ ਦੇ ਦਾਨੀ ਨੇ, ਤੈਨੂੰ ਉੱਥੋਂ ਪੁੱਤਰ ਦੀ ਪ੍ਰਾਪਤੀ ਹੋਵੇਗੀ। ਮਾਤਾ ਨੇ ਸੋਹਣੇ ਸੋਹਣੇ ਵਸਤਰ ਪਹਿਨੇ, ਵਧੀਆ ਲੰਗਰ ਪ੍ਰਸ਼ਾਦਾ ਤਿਆਰ ਕੀਤਾ, ਗੋਲੀਆਂ ਨਾਲ ਲੈ ਲਈਆਂ, ਰਥ ਤੇ ਚੜ੍ਹ ਕੇ ਬਾਬੇ ਬੁੱਢੇ ਪਹੁੰਚ ਗਏ। ਜਦੋਂ ਦੂਰੋਂ ਹੀ ਬਾਬਾ ਬੁੱਢਾ ਜੀ ਨੇ ਵੇਖਿਆ ਤੇ ਕਹਿਣ ਲੱਗੇ ਆਪਣੇ ਨਾਲ ਦੇ ਸਿੱਖਾਂ ਨੂੰ ਕਿ ਗੁਰੂ ਕਿਆਂ ਨੂੰ ਕਿੱਧਰ ਦੀਆਂ ਭਾਜੜਾਂ ਪੈ ਗਈਆਂ ਅੱਜ, ਇਹ ਬੜੀ ਧੂੜ ਉਡਾਉਂਦੇ ਆਉਂਦੇ ਆ ਰਥਾਂ ਦੀ। ਸੋ ਜਦੋਂ ਕੋਲ ਆਏ ਪਿਆਰਿਓ ਤੇ ਬਾਬਾ ਬੁੱਢਾ ਜੀ ਪ੍ਰਸੰਨ ਨਹੀਂ ਹੋਏ, ਪ੍ਰਸ਼ਾਦਾ ਪਾਣੀ ਛਕਾਇਆ, ਵਾਪਸ ਮੁੜੇ ਨਿਰਾਸ਼ ਹੋ ਕੇ। ਗੰਗਾ ਜੀ ਜਦੋਂ ਘਰ ਗਏ ਸ਼ਾਮਾਂ ਨੂੰ ਫਿਰ ਗੁਰੂ ਅਰਜਨ ਸਾਹਿਬ ਜੀ ਨਾਲ ਭੇਟ ਵਾਰਤਾ ਹੋਈ, ਕਹਿਣ ਲੱਗੇ ਕਿਵੇਂ? ਕਹਿੰਦੀ ਮੈਂ ਤਾਂ ਬੜੀ ਤਿਆਰੀ ਦੇ ਨਾਲ ਗਈ ਸਾਂ ਤੇ ਅੱਗੋਂ ਬਾਬਾ ਬੁੱਢਾ ਜੀ ਤੋਂ ਇਹ ਬਚਨ ਸੁਣ ਕੇ ਆ ਗਈ ਹਾਂ ਵਾਪਸ ਕਿ ਗੁਰੂ ਕਿਆਂ ਨੂੰ ਕਿੱਧਰੋਂ ਭਾਜੜਾਂ ਪੈ ਗਈਆਂ, ਮੈਂ ਵਾਪਸ ਆ ਗਈ, ਅਗਲੀ ਗੱਲ ਹੀ ਨਹੀਂ ਕੀਤੀ। ਸਤਿਗੁਰੂ ਕਹਿੰਦੇ ਭਲੀਏ ਲੋਕੇ, ਜਦੋਂ ਕੁਛ ਲੈਣਾ ਹੋਵੇ ਨਾ ਨੀਵੇਂ ਹੋ ਕੇ ਜਾਈਦਾ। ਗੁਰੂ ਦਰ ਤੋਂ ਜਦੋਂ ਕੋਈ ਪ੍ਰਾਪਤੀ ਕਰਨੀ ਹੈ ਨਾ ਤੇ ਨਿਮ ਜੋ ਮਾਲਕ ਤਰੁੱਠ ਜਾਏਗਾ, ਉਸੇ ਵੇਲੇ ਤੁਹਾਡੀ ਭਾਵਨਾ ਨੂੰ ਸਮਝੇਗਾ। ਸੋ ਅਗਲੇ ਦਿਨ ਮਾਤਾ ਗੰਗਾ ਜੀ ਨੇ ਸਾਧ ਮੁਰਾਦਾ ਵੇਸ਼ ਬਣਾਇਆ, ਮਿੱਸੇ ਪ੍ਰਸਾਦੇ, ਲੱਸੀ ਦਾ ਕੁੱਜਾ, ਨਾਲ ਗੰਢੇ ਸਿਰ ਤੇ ਚੁੱਕ ਕੇ ਪੈਦਲ ਗੁਰੂ ਸਾਹਿਬ ਦੇ ਦਰਸ਼ਨਾਂ ਨੂੰ ਗਏ ਬਾਬਾ ਬੁੱਢਾ ਜੀ ਦੇ। ਜਦੋਂ ਬਾਬਾ ਬੁੱਢਾ ਜੀ ਦੀ ਬੀੜ ਤੇ ਪਹੁੰਚੇ, ਬੜੇ ਖੁਸ਼ ਹੋਏ। ਬਾਬਾ ਬੁੱਢਾ ਜੀ ਕਹਿਣ ਲੱਗੇ, ਆ ਮਾਤਾ, ਅੱਜ ਤਾਂ ਮੈਨੂੰ ਭੁੱਖ ਹੀ ਬੜੀ ਲੱਗੀ। ਲੱਸੀ ਦਾ ਕੁੱਜਾ ਰੱਖਿਆ, ਪ੍ਰਸ਼ਾਦੇ ਮਿੱਸੇ ਰੱਖੇ, ਹੱਥ ਤੇ ਪ੍ਰਸ਼ਾਦੇ ਰੱਖੇ ਨੇ, ਚਾਰ ਰੱਖਿਆ, ਨਾਲ ਗੰਢਾ ਰੱਖਿਆ। ਬੜੇ ਪ੍ਰਸੰਨ ਹੋ ਕੇ ਛਕਦੇ ਨੇ, ਕਹਿੰਦੇ ਅੱਜ ਤਾਂ ਆਨੰਦ ਹੀ ਬੜਾ ਹੈ। ਤੇ ਜਦੋਂ ਗੰਢਾ ਭੰਨਿਆ ਪਿਆਰੇ, ਵਿੱਚੋਂ ਬੁੜਕ ਕੇ ਗੰਢੇ ਦਾ ਬੱਚਾ ਬਾਹਰ ਨਿਕਲਿਆ। ਕਹਿੰਦੇ ਲੈ ਮਾਤਾ ਗੰਗਾ, ਤੇਰੇ ਘਰ ਸੂਰਮਾ ਪੈਦਾ ਹੋਵੇਗਾ, ਬਲੀ ਯੋਧਾ ਪੈਦਾ ਹੋਵੇਗਾ, ਮਹਾਰਥੀ ਪੈਦਾ ਹੋਵੇਗਾ, ਜਿਹੜਾ ਦੁਸ਼ਮਣਾਂ ਦੇ ਗੰਢੇ ਵਾਂਗੂ ਸਿਰ ਭੰਨੇਗਾ।
ਪਰਮੇਸ਼ਰ ਦੀ ਕਿਰਪਾ ਹੋਈ, ਉਹਨਾਂ ਦੇ ਘਰ ਪੁੱਤਰ ਦੀ ਪ੍ਰਾਪਤੀ ਹੋਈ, ਨਾਮ ਹਰਗੋਬਿੰਦ ਸਾਹਿਬ ਰੱਖਿਆ ਗਿਆ। ਮੀਰੀ ਪੀਰੀ ਦੇ ਮਾਲਕ ਬਣੇ। ਔਰ ਗੁਰੂ ਸਵਾਰਿਓ, ਜਨਮ ਤੋਂ ਬਾਅਦ ਵੀ ਕੋਝੀਆਂ ਚਾਲਾਂ ਜਿਹੜੀਆਂ ਨੇ ਉਹ ਚੱਲਦਾ ਰਿਹਾ। ਪ੍ਰਿਥੀ ਚੰਦ ਕਰਮੋ ਬੜੀਆਂ ਵਿਉਂਤਾਂ ਬਣਾਈਆਂ ਗੁਰੂ ਹਰਗੋਬਿੰਦ ਸਾਹਿਬ ਨੂੰ ਮਾਰਨ ਵਾਸਤੇ, ਉਹਨਾਂ ਦੀ ਇੱਕ ਨਹੀਂ ਚੱਲੀ, ਕਿਉਂਕਿ ਜਿਸ ਦਾ ਸਾਹਿਬ ਡਾਢਾ ਹੋਏ ਤਿਸ ਕੋ ਮਾਰ ਨਾ ਸਕੇ ਕੋਈ। ਉਹ ਤਾਂ ਵਰਦਾਨ ਸੀਗਾ, ਉਹ ਤਾਂ ਗੁਰੂ ਦੀ ਰਜ਼ਾ ਦੇ ਨਾਲ ਆਇਆ ਸੀ, ਉਹ ਗੁਰਗੱਦੀ ਦਾ ਵਾਰਸ ਬਣਨਾ ਸੀ, ਕੌਣ ਮਾਰ ਸਕਦਾ ਸੀ? ਅਕਾਲ ਪੁਰਖ ਪਰਮਾਤਮਾ ਖੁਦ ਸੀ। ਸੋ ਗੁਰੂ ਸਵਾਰਿਓ ਵੱਡੇ ਹੋਏ, ਪਰਮੇਸ਼ਰ ਦੀ ਕਿਰਪਾ ਦੇ ਨਾਲ ਗੁਰਗੱਦੀ ਪ੍ਰਾਪਤ ਹੋਈ। ਗੁਰੂ ਅਰਜਨ ਸਾਹਿਬ ਜੀ ਦੀ ਸ਼ਹੀਦੀ ਤੋਂ ਬਾਅਦ ਹੁਣ ਸਾਰੇ ਇਲਾਕੇ ਦੇ ਵਿੱਚ ਦੂਰ ਦੂਰ ਤੱਕ ਸੁਨੇਹੇ ਭੇਜੇ ਕਿ ਭਈ ਗੁਰੂ ਘਰ ਵਿਖੇ ਜਿਹੜਾ ਦਸਵੰਧ ਲਿਆਉਣਾ। ਪੁਰਾਣੇ ਜ਼ਮਾਨੇ ਦੇ ਵਿੱਚ ਪਿਆਰਿਓ ਦਸਵਾਂ ਹਿੱਸਾ ਕੱਢਦੇ ਸੀ ਲੋਕ, ਅੱਜ ਵੀ ਪਾ ਮਣੀ ਕੱਢਦੇ ਆ। ਕਈ ਘਰ ਐਸੇ ਨੇ ਉਹ ਪਾ ਮਣੀ ਕੱਢ ਕੇ ਪਿਆਰਿਓ ਜਿੱਥੇ ਉਹਨਾਂ ਦੀ ਸ਼ਰਧਾ ਹੁੰਦੀ ਚੜ੍ਹਾ ਕੇ ਆਉਂਦੇ, ਆਪਣੀ ਜਿਣਸ ਦੇ ਵਿੱਚੋਂ ਉਹ ਹਾੜਾ ਕੱਢ ਲੈਂਦੇ, ਉਸ ਹਿਸਾਬ ਨਾਲ ਚੜ੍ਹਾ ਕੇ ਆਉਂਦੇ ਦਸਵੰਧ, ਤੇ ਕਮੀ ਵੀ ਕੋਈ ਨਹੀਂ ਜੇ ਰਹਿੰਦੀ, ਇਹ ਵੀ ਨਾਲ ਨੋਟ ਕਰਨਾ। ਸੋ ਗੁਰੂ ਸਾਹਿਬ ਨੇ ਐਲਾਨ ਕੀਤਾ ਕਿ ਅੱਗੇ ਰਸਤਾਂ ਬਸਤਾਂ ਲਿਆਉਂਦੇ ਸੀ ਤੇ ਹੁਣ ਤੁਸੀਂ ਸ਼ਸਤਰ ਲਿਆਉਣੇ ਨੇ, ਘੋੜੇ ਲਿਆਉਣੇ ਨੇ, ਤਲਵਾਰਾਂ, ਤੀਰ, ਐਸੇ ਸਾਧਨ ਲਿਆਉਣੇ ਨੇ, ਸ੍ਰੀ ਸਾਹਿਬਾਂ ਲਿਆਉਣੀਆਂ ਨੇ। ਗੁਰਗੱਦੀ ਤੇ ਸਤਿਗੁਰੂ ਬੈਠ ਗਏ ਤੇ ਇਹਨਾਂ ਨੂੰ ਵੀ ਤਿਲਕ ਗੁਰਗੱਦੀ ਦਾ ਬਾਬਾ ਬੁੱਢਾ ਜੀ ਵੱਲੋਂ ਪ੍ਰਾਪਤ ਹੋਇਆ। ਕੁਝ ਲੋਕ ਕਹਿੰਦੇ ਨੇ ਕਿ ਜਦੋਂ ਗੁਰਗੱਦੀ ਪ੍ਰਾਪਤ ਹੋਈ ਤੇ ਭੁਲੇਖੇ ਦੇ ਨਾਲ ਕਿਰਪਾਨ ਦੂਜੇ ਬੰਨੇ ਪੈ ਗਈ। ਨਹੀਂ, ਇਹ ਦੋ ਤਲਵਾਰਾਂ ਪਹਿਨੀਆਂ, ਇੱਕ ਮੀਰੀ ਤੇ ਇੱਕ ਪੀਰੀ ਦੀ। ਇਹ ਦੋ ਤਲਵਾਰਾਂ ਉਹਨਾਂ ਦੇ ਪਹਿਨੀਆਂ ਸੀ ਕਿ ਰਾਜਸੀ ਠਾਠ ਵੀ ਤੇ ਧਾਰਮਿਕ ਵੀ, ਕਿਉਂਕਿ ਉਹਨਾਂ ਨੇ ਜਿਸ ਵੇਲੇ ਨਿਰਮਾਣ ਕਰਵਾਇਆ ਅਕਾਲ ਤਖਤ ਸਾਹਿਬ ਦਾ, ਤੇ ਉਸ ਵੇਲੇ ਅਕਾਲ ਤਖਤ ਸਾਹਿਬ ਪਿਆਰਿਓ ਨਿਸ਼ਕਾਮ ਸੇਵਾ ਦੇ ਵਿੱਚ ਬਣਿਆ। ਬਾਬਾ ਬੁੱਢਾ ਜੀ, ਭਾਈ ਗੁਰਦਾਸ ਜੀ ਵਰਗੇ ਤੇ ਹੋਰ ਬਹੁਤ ਸਿੱਖਾਂ ਨੇ ਸੇਵਾ ਕਰਕੇ ਉਹਨੂੰ ਤਿਆਰ ਕਰਾਇਆ ਸੀ।
ਔਰ ਅਕਾਲ ਤਖਤ ਸਾਹਿਬ ਦੀ ਐਸੀ ਸਿਰਜਣਾ ਪਿਆਰਿਓ ਕੀਤੀ ਕਿ ਸਾਡੇ ਰਾਜਸੀ ਨਿਆਂ ਇੱਥੇ ਹੋਣਗੇ। ਧਾਰਮਿਕ ਕੇਂਦਰ ਤੇ ਸਾਡਾ ਹੈ ਹੀ ਹਰਿਮੰਦਰ ਸਾਹਿਬ, ਔਰ ਉਸ ਦੀ ਪਿਆਰਿਓ ਇਸ ਢੰਗ ਦੇ ਨਾਲ ਸਿਰਜਣਾ ਕੀਤੀ, ਅਕਾਲ ਤਖਤ ਤੇ ਬੈਠ ਜਾਓ, ਤੁਹਾਨੂੰ ਦਰਸ਼ਨ ਹੋਣਗੇ ਹਰਿਮੰਦਰ ਸਾਹਿਬ ਦੇ। ਹਰਿਮੰਦਰ ਸਾਹਿਬ ਦੇ ਵਿੱਚ ਬੈਠ ਜਾਓ ਪਿਆਰਿਓ, ਤੁਹਾਨੂੰ ਅਕਾਲ ਤਖਤ ਦੇ ਦਰਸ਼ਨ ਨਹੀਂ ਹੋਣਗੇ ਪਰਤਰਾ ਕੇ ਵੇਖ ਲਓ। ਕਾਰਨ ਕੀ? ਕਾਰਨ ਇਹ ਕਿ ਜੇ ਤੂੰ ਨਿਆਂ ਦੀ ਤੱਕੜੀ ਨੂੰ ਤੋਲਣਾ ਹੈ ਤੇ ਹਰਿਮੰਦਰ ਤੈਨੂੰ ਨਜ਼ਰ ਆਵੇ, ਤੇ ਜੇ ਤੂੰ ਹਰਿਮੰਦਰ ਸਾਹਿਬ ਦੇ ਵਿੱਚ ਜਾ ਕੇ ਗੁਣ ਗਾਨ ਅਕਾਲ ਪੁਰਖ ਪਰਮਾਤਮਾ ਦੇ ਕਰਨੇ ਨੇ, ਫਿਰ ਰਾਜਸੀ ਸ਼ਕਤੀ ਨਜ਼ਰ ਨਹੀਂ ਆਉਣੀ ਚਾਹੀਦੀ। ਅੱਜ ਦੋਵੇਂ ਚੱਲਦੇ। ਅੱਜ ਸਾਡੇ ਜਿਹੜੇ ਲੀਡਰ ਨੇ ਉਹ ਪਿਆਰਿਓ ਦਰਬਾਰ ਸਾਹਿਬ ਤੋਂ ਹੀ ਰਾਜਸੀ ਚਾਲਾਂ ਚੱਲਦੇ ਨੇ, ਜਿਹੜੀਆਂ ਕਿ ਅਤੀ ਨਿੰਦਣਯੋਗ ਵੀ ਨੇ। ਧਾਰਮਿਕ ਦੁਆਰਾ ਐਸਾ ਬਣਾਇਆ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਨੇ, ਜਿਸ ਹਿਸਾਬ ਨਾਲ ਉਹਦਾ ਨਿਰਮਾਣ ਕੀਤਾ ਪਿਆਰਿਓ, ਸਾਰੇ ਸ਼ਹਿਰ ਨਾਲੋਂ ਦਰਬਾਰ ਸਾਹਿਬ ਨੀਵਾਂ ਰੱਖਿਆ ਕਿ ਹਰ ਕੋਈ ਨਿਮਾਣਾ ਬਣ ਕੇ ਇੱਥੇ ਆਵੇ। ਚਾਰ ਦਰਵਾਜ਼ੇ ਚੌਂ ਧਰਮਾਂ ਵਾਸਤੇ ਰੱਖੇ, ਕੋਈ ਐਸੀ ਗੱਲ ਨਾ ਹੋਵੇ ਕਿ ਕੋਈ ਵੀ ਇੱਥੇ ਆਉਣ ਤੋਂ ਸੰਕੋਚ ਕਰੇ ਕਿ ਇਹ ਤਾਂ ਸਿੱਖਾਂ ਦਾ ਕੇਂਦਰ ਹੈ। ਸਿੱਖ ਦਾ ਮਤਲਬ ਪਿਆਰਿਓ ਕੀ ਹੈ? ਸਿੱਖਣਾ। ਸਾਰੀ ਉਮਰ ਲੰਘ ਜਾਂਦੀ ਹੈ, ਸਿੱਖ ਨਹੀਂ ਜੇ ਬਣ ਸਕਦਾ। ਸੋ ਆਓ ਅੱਗੇ ਆਪਾਂ ਇਤਿਹਾਸ ਨੂੰ ਤੋਰੀਏ। ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ ਔਰ ਬੜੇ ਸ਼ਾਹੀ ਠਾਠ ਬਾਠ ਦੇ ਨਾਲ ਉੱਥੇ ਮਸਲੇ ਹੱਲ ਹੋਣੇ। ਹੁਣ ਫੌਜਾਂ ਵੀ ਕੋਲ ਨੇ ਤੇ ਇੱਥੋਂ ਅੰਮ੍ਰਿਤਸਰ ਤੋਂ ਪਿਆਰਿਓ, ਜਿੱਥੇ ਬਾਬਾ ਦੀਪ ਸਿੰਘ ਜੀ ਦਾ ਸੀਸ ਲੱਥਾ ਸੀ, ਟਾਹਲਾ ਸਾਹਿਬ, ਉਹਦੇ ਸਾਹਮਣੇ ਸੰਗਰਾਣਾ ਸਾਹਿਬ ਗੁਰਦੁਆਰਾ ਹੈ। ਉਹ ਸੰਗਰਾਣਾ ਸਾਹਿਬ ਇੱਥੇ ਇਹਨਾਂ ਨੇ ਠਹਿਰਾਓ ਕੀਤਾ ਹਰਗੋਬਿੰਦ ਸਾਹਿਬ ਜੀ ਨੇ। ਭਾਈ ਗੁਰਦਾਸ ਜੀ ਇੱਥੇ ਪਹੁੰਚਦੇ ਨੇ। ਇਸ ਇਲਾਕੇ ਦੀ ਇੱਕ ਬੀਬੀ ਹੈ ਮਾਤਾ ਸੁਲੱਖਣੀ। ਸੁਲੱਖਣੀ ਰੋਜ਼ ਪ੍ਰਸ਼ਾਦੇ ਲੈ ਕੇ, ਉਹ ਗੁਰਦੁਆਰੇ ਵਾਲੀ ਸਾਈਡ ਹੀ ਉਹਨਾਂ ਦੀ ਜ਼ਮੀਨ ਜਾਇਦਾਦ ਸੀ। ਉਧਰ ਜਦੋਂ ਪ੍ਰਸ਼ਾਦੇ ਲੈ ਕੇ ਜਾਣ, ਭਾਈ ਗੁਰਦਾਸ ਜੀ ਦੇ ਨਾਲ ਮੇਲ ਹੋਇਆ, ਪੁੱਛਿਆ ਕਿੱਥੇ ਜਾਂਦੇ? ਕਹਿੰਦੇ ਜੀ ਅਸੀਂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਾਸ ਜਾਂਦੇ।
ਉਹਨਾਂ ਦੇ ਘਰ ਪੁੱਤਰ ਦੀ ਪ੍ਰਾਪਤੀ ਨਹੀਂ ਸੀ। ਮਾਤਾ ਸੁਲੱਖਣੀ ਦੇ ਮਨ ਦੇ ਵਿੱਚ ਆਈ ਕਿਤੇ ਮੇਰੀ ਵੀ ਡਿਮਾਂਡ ਪੂਰੀ ਕਰ ਦੇਵੇ, ਜਿਵੇਂ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਜੀ ਦੇ ਗ੍ਰਹਿ ਵਿਖੇ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਪ੍ਰਗਟ ਹੋਏ, ਉਸੇ ਤਰ੍ਹਾਂ ਸਾਡੇ ਤੇ ਵੀ ਵਾਹਿਗੁਰੂ ਕਿਰਪਾ ਕਰੇ। ਕਹਿੰਦੇ ਭਾਈ ਗੁਰਦਾਸ ਜੀ, ਜੇ ਪੁੱਤਰ ਦੀ ਪ੍ਰਾਪਤੀ ਲੈਣੀ ਹੈ ਮਾਤਾ, ਤੇ ਤੇਰੇ ਗੁਆਂਢ ਤੇਰੇ ਖੇਤਾਂ ਦੇ ਵਿੱਚ ਤਾਂ ਸਤਿਗੁਰੂ ਬੈਠੇ ਨੇ, ਜਾ ਕੇ ਅਰਦਾਸ ਬੇਨਤੀ ਕਰ। ਹੁਣ ਮਾਤਾ ਖੇਤ ਚੋਂ ਹੀ ਸਿੱਧੀ ਵਾਹੋਦਾਈ ਉੱਥੇ ਪਹੁੰਚੀ ਤੇ ਹਰਗੋਬਿੰਦ ਸਾਹਿਬ ਵੇਖ ਕੇ ਮੁਸਕਰਾ ਪਏ, ਕਹਿਣ ਲੱਗੇ, ਮਾਤਾ ਗੱਲ ਦੱਸ ਦਈਏ ਤੈਨੂੰ, ਜਰ ਲਵੇਂਗੀ? ਕਹਿੰਦੀ ਮਹਾਰਾਜ ਜਰਨ ਵਾਸਤੇ ਆਈ ਹਾਂ, ਪੁੱਛਣ ਵਾਸਤੇ ਆਈ ਹਾਂ, ਦੱਸੋ। ਕਹਿਣ ਲੱਗੇ ਤੇਰੇ ਕਰਮਾਂ ਦੇ ਵਿੱਚ ਪੁੱਤਰ ਨਹੀਂ ਹੈ, ਤੈਨੂੰ ਪੁੱਤਰ ਦੀ ਪ੍ਰਾਪਤੀ ਨਹੀਂ ਹੋ ਸਕਦੀ। ਜਿਵੇਂ ਮਾਤਾ ਗੰਗਾ ਵਾਪਸ ਮੁੜ ਕੇ ਗਈ, ਉਵੇਂ ਪਿਆਰਿਓ ਵਾਪਸ ਗਈ, ਨਿਰਾਸੀ ਹੋ ਗਈ। ਅਗਲੇ ਦਿਨ ਫੇਰ ਭਾਈ ਗੁਰਦਾਸ ਜੀ ਨਾਲ ਟਾਕਰਾ ਹੋਇਆ ਤੇ ਨਿੰਮੋ ਝਾਣੀ ਹੋਈ ਤੁਰੀ ਜਾ ਰਹੀ ਆ ਤੇ ਭਾਈ ਗੁਰਦਾਸ ਜੀ ਕਹਿੰਦੇ, ਮਾਤਾ ਕੀ ਗੱਲ? ਕਹਿਣ ਲੱਗੀ ਵੀ ਸਤਿਗੁਰਾਂ ਨੇ ਕਿਹਾ ਕਿ ਤੇਰੇ ਕਰਮਾਂ ਦੇ ਵਿੱਚ ਪੁੱਤਰ ਨਹੀਂ ਹੈ। ਭਾਈ ਗੁਰਦਾਸ ਜੀ ਹੱਸ ਪਏ, ਮੁਸਕਰਾ ਕੇ ਕਹਿਣ ਲੱਗੇ, ਮਾਤਾ ਇਹ ਐਸਾ ਦਰ ਆ ਜਿੱਥੇ ਰੇਖਾਵਾਂ ਬਦਲੀਆਂ ਜਾਂਦੀਆਂ ਨੇ, ਜਿਹੜੀ ਨਾ ਚੀਜ਼ ਮਿਲਦੀ ਹੋਵੇ ਉਹ ਵੀ ਮਿਲਦੀ ਹੈ। ਮਨ 'ਚ ਸ਼ਰਧਾ ਤੇ ਨਿਮਾਣਾਪਣ ਹੋਣਾ ਚਾਹੀਦਾ, ਨੀਵੇਂ ਹੋ ਕੇ ਜਾਓ ਤੇ ਹਰ ਇੱਕ ਚੀਜ਼ ਮਿਲੇਗੀ, ਐਸੀ ਗੱਲ ਨਹੀਂ ਹੈ ਤੈਨੂੰ ਪੁੱਤਰ ਦੀ ਪ੍ਰਾਪਤੀ ਨਾ ਹੋਵੇ। ਅਗਲੇ ਦਿਨ ਪਿਆਰਿਓ ਫੇਰ ਇਸੇ ਤਰ੍ਹਾਂ ਹੀ ਮਾਤਾ ਗਈ ਹੈ, ਉਧਰੋਂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਘੋੜੇ ਤੇ ਸਵਾਰ ਹੋਏ ਨੇ, ਨੂਰਾਨੀ ਚਿਹਰਾ ਪਿਆਰਿਓ, ਬੜਾ ਵੱਡਾ ਕੱਦ ਕਾਠ ਹੈ, 7 ਫੁੱਟ 6.5 ਮਣ ਪੱਕਾ ਵਜਨ ਹੈ। ਇੱਕ ਘੋੜਾ ਉਹਨਾਂ ਦਾ ਭਾਰ ਨਹੀਂ ਸੀ ਝੱਲਦਾ ਰਸਤੇ ਚੱਲਦਿਆਂ। ਹੁਣ ਘੋੜੇ ਤੇ ਸਵਾਰ ਹੋ ਕੇ ਕਿਤੇ ਚੱਲੇ ਨੇ, ਉਧਰੋਂ ਗੇਟ ਲੰਘ ਕੇ ਜਦੋਂ ਮਾਤਾ ਸੰਗਰਾਣਾ ਸਾਹਿਬ ਪਹੁੰਚੀ, ਅੱਗੋਂ ਵੇਖ ਕੇ ਸਤਿਗੁਰੂ ਮੁਸਕਰਾ ਕੇ ਕਹਿਣ ਲੱਗੇ, ਮਾਤਾ ਅਸੀਂ ਤੈਨੂੰ ਕੱਲ੍ਹ ਹੀ ਕਹਿ ਤਾ ਸੀ। ਮਾਤਾ ਨੇ ਜਾ ਲਗਾਮਾਂ ਫੜੀਆਂ ਤੇ ਚਰਨਾਂ ਦੇ ਉੱਤੇ ਢਹਿ ਕੇ ਸੀਸ ਰੱਖ ਕੇ ਰਕਾਬ ਦੇ ਵਿੱਚ ਹੀ ਚਰਨਾਂ ਦੇ ਪਿਆਰਿਓ ਤੇ ਰੋ ਉੱਠੀ, ਕਹਿਣ ਲੱਗੀ, ਸਤਿਗੁਰੂ ਤੇਰੇ ਘਰ ਕੋਈ ਘਾਟਾ ਨਹੀਂ ਹੈ, ਤੇਰੇ ਦਰ ਤੋਂ ਜੋ ਮੰਗੀਏ ਪੂਰਾ ਹੁੰਦਾ ਹੈ, ਤੇ ਮੈਨੂੰ ਇੱਕ ਪੁੱਤਰ ਜ਼ਰੂਰ ਬਖਸ਼ਿਸ਼ ਕਰੋ। ਹੁਣ ਮਾਤਾ ਦੀ ਗੱਲ ਸੁਣ ਕੇ ਸਤਿਗੁਰੂ ਮੁਸਕਰਾਏ, ਕਹਿਣ ਲੱਗੇ, ਭਾਈ ਗੁਰਦਾਸ ਜੀ ਲਿਆ ਫਿਰ ਇੱਕ ਪੁੱਤਰ ਦੇ ਹੀ ਦਈਏ। ਕਲਮ ਦਵਾਤ ਲੈ ਕੇ ਹੁਣ ਭਾਈ ਗੁਰਦਾਸ ਜੀ ਇੱਕ ਪੇਜ ਲੈ ਆਏ ਨੇ, ਕਾਪੀ ਕਲਮ ਦਵਾਤ ਲੈ ਆਏ ਨੇ ਤੇ ਪਿਆਰਿਓ, ਘੋੜੇ ਤੇ ਚੜ੍ਹੇ ਚੜ੍ਹੇ ਹਰਗੋਬਿੰਦ ਸਾਹਿਬ ਜੀ ਇੱਕ ਪੁੱਤਰ ਦੀ ਪ੍ਰਾਪਤੀ ਵਾਸਤੇ ਲਿਖਣ ਲੱਗੇ ਨੇ ਤੇ ਉੱਥੇ ਗੁਰਮੁਖੀ ਦੇ ਅੱਖਰ ਏਕਾ ਪਾਉਣਾ ਸੀ। ਇੰਨੇ ਚਿਰ ਨੂੰ ਹੁਣ ਘੋੜਾ ਜਿਹੜਾ ਹੈ ਉਹ 6.5 ਮਣ ਪੱਕਾ ਵਜਨ, ਜ਼ਿਆਦਾ ਟਾਈਮ ਸਹਾਰਦਾ ਨਹੀਂ। ਕਈਆਂ ਦਾ ਤਾਂ ਵਿਚਾਰ ਇਹ ਹੈ ਕਿ ਸਤਿਗੁਰੂ ਨੇ ਪਾਇਆ ਹੀ ਸਾਤਾ, ਪਰ ਗੁਰੂ ਸਵਾਰਿਓ, ਮੇਰੇ ਵਿਚਾਰ ਵਿੱਚ ਇਤਿਹਾਸ ਮੁਤਾਬਕ ਘੋੜੇ ਨੇ ਜਦੋਂ ਆਪਣਾ ਥੱਲੜਾ ਪੈਰ ਬਦਲਿਆ, ਫੰਕਾਰਾ ਮਾਰਿਆ, ਹੱਥ ਹਿੱਲਿਆ ਤੇ ਗੁਰਮੁਖੀ ਦਾ ਏਕਾ ਪਾਉਂਦਿਆਂ ਹੋਇਆਂ ਸਾਤਾ ਪੈ ਗਿਆ। ਜਦੋਂ ਸਾਤਾ ਪੈ ਗਿਆ ਤੇ ਕਹਿਣ ਲੱਗੇ, ਲੈ ਮਾਂ, ਹੁਣ ਤੇਰੇ ਘਰ ਸੱਤ ਪੁੱਤਰ ਹੋਣਗੇ ਹੀ। ਵਾਹਿਗੁਰੂ ਕਿਰਪਾ ਕਰੇ, ਅਸੀਸਾਂ ਦਿੰਦੀ ਹੋਈ ਗੁਰੂ ਘਰ ਤੇ ਸ਼ਰਧਾ ਬਣਾ ਕੇ ਆਈ। ਸੋ ਸਤਿਗੁਰੂ ਨੇ ਉਹਨਾਂ ਦੇ ਘਰ ਸੱਤ ਪੁੱਤਰ ਜਦੋਂ ਹੋਏ ਤੇ ਬਾਅਦ ਦੇ ਵਿੱਚ ਗੁਰੂ ਸਾਹਿਬ ਨੇ ਜਦੋਂ ਉਹਨਾਂ ਦੇ ਘਰ ਵੱਲ ਗੇੜਾ ਮਾਰਿਆ, ਕਹਿਣ ਲੱਗੇ, ਮਾਤਾ, ਫਿਰ ਤੂੰ ਇੱਕ ਮੰਗਦੀ ਹੈਂ, ਸੱਤ ਆ ਗਏ, ਇੱਕ ਅੱਧਾ ਸਾਨੂੰ ਵੀ ਦੇ ਦੇ। ਕਹਿਣ ਲੱਗੀ, ਬਾਬਾ ਜੀ, ਕਾਰੋਬਾਰ ਹੀ ਇੰਨਾ ਹੈ, ਇੱਕ ਮੇਰਾ ਪੁੱਤਰ ਹਲ ਵਾਹੁੰਦਾ ਹੈ, ਇੱਕ ਮੇਰਾ ਪੁੱਤਰ ਗੱਡਾ ਲੈ ਜਾਂਦਾ, ਇੱਕ ਮੇਰਾ ਪੁੱਤਰ ਪੱਠੇ ਵੱਢਦਾ, ਇੱਕ ਮੇਰਾ ਪੁੱਤਰ ਮਾਲ ਡੰਗਰ ਸੰਭਾਲ ਲੈਂਦਾ, ਮੇਰੇ ਤੇ ਕੰਮ ਹੀ ਸੂਤ ਨਹੀਂ ਆਉਂਦਾ। ਮੁਸਕਰਾ ਕੇ ਕਹਿਣ ਲੱਗੇ, ਠੀਕ ਹੈ ਮਾਤਾ ਜੀ। ਕਹਿਣ ਦਾ ਭਾਵ ਕਿ ਪੁੱਤਰਾਂ ਦੇ ਦਾਨੀ ਬਾਬਾ ਬੁੱਢਾ ਜੀ ਤੋਂ ਹਰਗੋਬਿੰਦ ਸਾਹਿਬ ਦੀ ਪ੍ਰਾਪਤੀ ਹੋਈ ਔਰ ਹਰਗੋਬਿੰਦ ਸਾਹਿਬ ਜੀ ਨੇ ਅੱਗੇ ਸੰਗਤਾਂ ਨੂੰ ਵੀ ਇਸੇ ਤਰ੍ਹਾਂ ਹੀ ਲਾਲ ਵੰਡੇ। ਸੋ ਅੱਜ ਉਹਨਾਂ ਦਾ ਪ੍ਰਕਾਸ਼ ਪੁਰਬ ਹੈ। ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ ਔਰ ਆਪ ਸਭ ਸੰਗਤਾਂ ਦੇਵੋ ਅਸੀਸਾਂ। ਦਾਸ ਵੱਲੋਂ ਕੀਤੀ ਵਿਚਾਰ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਸਤਿਗੁਰੂ ਸੱਚੇ ਪਾਤਸ਼ਾਹ ਜੀ ਆਪ ਜੀ ਤੇ ਮਿਹਰ ਭਰਿਆ ਹੱਥ ਰੱਖਣ, ਦੁੱਖਾਂ ਕਲੇਸ਼ਾਂ ਦਾ ਨਾਸ, ਦਰ ਹਾਜ਼ਰੀਆਂ ਪ੍ਰਵਾਨ ਕਰਨ ਜੀ। ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।